ਹਾਂ।
ਅੱਛੀ ਬਾਤ, ਅੱਛੀ ਬਾਤ।
ਪਿੰਡ ਕਿਹੜਾ ਬਾਈ ਤੁਹਾਡਾ?
ਪਿੰਡ ਤਾਂ ਜੀ ਮੇਰਾ ਸ਼ਾਦਲੀ ਆ, ਉਰੇ ਨਾਮ ਕੋਲੇ ਪੈਂਦਾ ਹੈ।
ਅੱਛਾ।
ਦੇਖ ਲਾ ਉਹ ਮੇਲੇ।
ਹੈ।
ਦੇਖ ਲੈ, ਵਧੀਆ ਝੋਟੀ ਹੈ।
ਨਾ ਝੋਟੀ ਦਾ ਇੱਕ ਨੰਬਰ ਆ ਬਾਈ, ਇਹ ਚ ਕੋਈ ਤਸਾ ਨਹੀਂ ਹੈਗੀ।
ਤੁਹਾਡਾ ਪਿੰਡ ਵੀ ਬਹੁਤ ਵੱਡਾ ਜੀ, ਮਸਾਂ ਭਾਲਿਆ ਘਰ ਹੋ ਉੱਪਰ ਦੀ ਗੇੜੇ ਕੱਟ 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 ਕੇ ਜਿਹੜਾ ਇੱਥੇ ਆਉਣ ਚਾਹੁੰਦਾ ਹੈ।
ਬਾਈ, ਸਾਡੇ ਨਾ ਪੱਤੀਆਂ ਤੋਂ ਪਤਾ ਲੱਗਦਾ, ਤਿੰਨ ਸਰਪੰਚ ਬਣਦੇ ਨੇ ਸਾਡੇ ਪਿੰਡ ਦੇ।
ਅੱਛਾ।
ਹਾਂ।
ਹਲਾ ਬਈ, ਭੈਣ ਦਾ ਰੜਕ ਕੱਢੀ ਪਈ ਆ ਫਿਰ, ਦੇਖ ਲੈ ਹੈ ਮੇਲੇ।
ਹੋਰ।
ਸਰਪੰਚਾਂ ਦਾ ਫਰਕ ਕਿੰਨਾ ਹੋ ਗਿਆ, ਮਹਾ ਵੀ ਐ ਲਾ ਲਾ ਫੱਟੇ ਚੱਕਦੇ ਜਾਂਦੇ ਨੇ ਕੰਮ ਦੇ, ਕਿਧਰੇ ਲਾਈਟਾਂ, ਕਿਧਰੇ ਕੈਮਰੇ ਹੈ, ਕੀੜੀ ਵੀ ਦਿੰਦੀ ਆ ਤੁਰੀ ਜਾਂਦੀ ਪਿੰਡ 'ਚ।
ਪੂਰੇ। ਮਹਾ ਕਾਹਨੂੰ ਕਹਿਣਾ, ਚੰਗੇ ਬੰਦੇ ਦੇ ਤਾਂ ਫਿਰ ਚੰਗੇ ਹੀ ਕੰਮ ਹੁੰਦੇ ਨੇ।
ਹੋਰ ਹੁਣ।
ਕੋਈ ਮੰਦਾ ਆ ਜੇ, ਉਹ ਮੰਦਾ ਹੀ ਕਰੂ।
ਹੂੰ।
ਸਾਡੇ ਤਾਂ ਬਾਈ ਸਰਪੰਚ ਐ ਜਦੋਂ ਜਿੱਦੀ ਕੰਮ ਕਰਦੇ ਨੇ ਵੀ ਉਹ ਵਿਹੜੇ ਵਾਲਾ ਵੱਧ ਨਾ ਕਰਦੇ, ਉਹ ਵਿਹੜੇ ਵਾਲਾ ਵੱਧ ਨਾ, ਉਹ ਉਹ ਤੋਂ ਵੱਧ।
ਦੇਖ ਲਓ ਜੀ ਹਨਾ।
ਕੰਮ ਸਾਡੇ ਬਹੁਤ ਕਰਦੇ ਨੇ।
ਹੰਨਾ ਚਮਕਾਉਣਾ ਪਿੰਡ ਦਾ ਆਪਦੇ ਹੱਥ 'ਚ ਹੀ ਹੁੰਦਾ ਬੰਦੇ ਦੇ।
ਹਾਂ।